ਸਾਰੇ ਕੇਸ ਇਹੋ ਜਿਹੇ ਆ ਵੀ ਜਿਹੜੇ ਅੱਜ ਤੱਕ ਇੰਤਕਾਲ ਕਈਆਂ ਦੇ ਕਈ ਕਈ ਸਾਲ ਹੋ ਗਏ ਆ ਇੰਤਕਾਲ ਰੁਕਿਆ ਨੂੰ, ਕੋਈ ਉਹਦੇ 'ਚ ਪਟਵਾਰੀ ਛੇਤੀ ਕੀਤਾ ਗੌਰ ਨਹੀਂ ਕਰਦਾ। ਜਿਵੇਂ ਆਪਾਂ ਸਭ ਤੋਂ ਕਹਿੰਦੇ ਵੀ ਐਡਵਾਂਸ ਆ ਪੰਜਾਬ ਵਾਲੇ, ਯੂਪੀ ਬਿਹਾਰ ਦੇ ਵਿੱਚ ਤੁਸੀਂ ਕੋਈ ਫਰਦ ਲੈਣੀ ਆ, ਉਹ 10 ਰੁਪਏ ਤੁਹਾਨੂੰ ਫਰਦ ਮਿਲ ਜਾਣੀ ਆ। ਸਾਡੇ ਇੱਥੇ ਮੇਰਾ ਖਿਆਲ 2000, 5000, 10-10 ਹਜ਼ਾਰ ਰੁਪਇਆ ਵੀ ਫਰਦ ਦਾ ਲੱਗਦਾ। ਉਸ ਤੋਂ ਬਾਅਦ ਅੱਜ ਤੱਕ ਸਾਡੇ ਜਿਵੇਂ ਉਹਨਾਂ ਨੇ 40 ਦਿਨ ਦਾ ਟਾਈਮ ਰੱਖਿਆ ਹੁੰਦਾ, 40 ਦਿਨ 'ਚ ਜੇ ਕਿਸੇ ਨੂੰ ਇਤਰਾਜ਼ ਆ, ਉਹਦੇ 'ਚ ਇਤਰਾਜ਼ ਲਾ ਕੇ ਬੰਦਾ ਤੇ ਉਹਦੇ 'ਚ ਕਹਿ ਸਕਦਾ ਵੀ ਮੈਨੂੰ ਇਹ 'ਚ ਇਤਰਾਜ਼ ਆ। ਜੇ ਨਹੀਂ ਇਤਰਾਜ਼, ਉਹ ਤੋਂ ਬਾਅਦ ਉਹਦੀ ਕੋਈ ਪੁੱਛ ਗਿੱਛ ਨਹੀਂ, ਉਹਦਾ ਇੰਤਕਾਲ ਚੜੂਗਾ, ਕੋਈ ਉਹਦੇ 'ਚ ਕੁਛ ਵੀ ਕਿੰਤੂ ਪਰੰਤੂ ਨਹੀਂ ਹੁੰਦੀ। ਸਾਡੇ ਕੋਈ ਨਾ ਕੋਈ ਜਿਹੜਾ ਵੀ ਕੋਈ ਐਪਲੀਕੇਸ਼ਨ ਦੇ ਦਿੰਦਾ, ਉਹਦੀ ਸੁਣਵਾਈ ਸਾਲ ਸਾਲ ਨਹੀਂ ਇਹ ਛੇੜਦੇ। ਇਹ ਪਟਵਾਰੀਆਂ ਦੇ ਥੋੜ੍ਹੇ ਜਿਹੇ ਕੰਨ ਖਿੱਚ ਕੇ ਇੰਤਕਾਲ ਜਿਹੜੇ ਆ ਲੋਕਾਂ ਦੇ ਬਹੁਤ ਜ਼ਿਆਦਾ ਰੁਕੇ ਆ, ਉਹ ਹੋਣੇ ਚਾਹੀਦੇ ਆ। ਮੈਂ ਕੁਐਸਚਨ ਲਾਇਆ ਸੀ, ਉਹ ਮੈਂ ਥੋੜ੍ਹੀ ਜਿਹੀ ਗੱਲ ਕਰ ਸਕਦਾ ਵੀ ਜਿਹੜੇ ਸਾਡੀਆਂ ਗਰਦੌਰੀਆਂ ਆ, ਸਾਡੀ ਲੜਾਈ ਦੀ ਜੜ੍ਹ ਗਰਦੌਰੀ ਆ। ਨਾ ਯੂਪੀ ਨਾ ਐਮਪੀ, ਕਿਤੇ ਵੀ ਗਰਦੌਰੀ ਨਹੀਂ ਹੈਗੀ। ਜੇ ਗਰਦੌਰੀ ਖਤਮ ਕਰ ਦਿੱਤੀ ਜਾਵੇ ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਵੀ ਆ ਰੇੜਕਾ ਰਵੇ ਕਬਜ਼ਾ ਬਾਰੀ ਦਾ। ਤੁਸੀਂ 50 ਸਾਲਾਂ ਬਾਅਦ ਯੂਪੀ ਚਲ ਜਾਓ, ਤੁਹਾਡੀ ਜ਼ਮੀਨ ਉੱਥੇ ਬੋਲਦੀ ਹੋਣੀ ਚਾਹੀਦੀ ਹੈ। ਇੱਕ ਐਪਲੀਕੇਸ਼ਨ ਦੇਣੀ ਤੁਸੀਂ ਥਾਣੇ ਦੇ ਵਿੱਚ, ਉਹ ਥਾਣੇ ਵਾਲਿਆਂ ਨੇ ਉੱਥੇ ਹੀ ਮੰਗਲਵਾਰ ਦਾ ਦਿਨ ਹੁੰਦਾ, ਪਟਵਾਰੀ, ਕਾਨੂੰਗੋ, ਤਹਿਸੀਲਦਾਰ ਸਭ ਉੱਥੇ ਬੈਠੇ ਹੁੰਦੇ ਆ। ਉੱਥੇ ਉਹਨਾਂ ਨੇ ਇਨਕੁਆਇਰੀ ਉਹ ਫੜਨੀ, ਨਾਲ ਦੀ ਨਾਲ ਤੁਹਾਡੀ ਐਪਲੀਕੇਸ਼ਨ ਲੈ ਕੇ ਉਹਦੀ ਨਿਸ਼ਾਨਦੇਹੀ ਕਰਕੇ ਕਹਿ ਦੇਣਾ ਵੀ ਇਹ ਇਹਦੀ ਜ਼ਮੀਨ ਆ। 50 ਸਾਲਾਂ ਬਾਅਦ ਵੀ ਉਹ ਉਹਦੇ ਮਾਲਕੋਂ ਅੱਜ ਜਿਹੜੇ ਬੰਦੇ NRI ਬੈਠੇ ਆ ਬਾਹਰ, ਜਾਂ ਕੋਈ ਵੀ ਬੰਦਾ ਜ਼ਮੀਨ ਲੈਂਦਾ ਸਾਡੇ,
ਹਰਮੀਤ ਜੀ, ਸਵਾਲ ਪੁੱਛ ਲਓ ਤੁਸੀਂ।
ਇਹ ਮੈਂ ਕਹਿਣ ਲੱਗਾ ਵੀ ਉਹਨਾਂ ਨੂੰ ਆਣ ਕੇ ਛਡਾਉਣਾ ਹੀ ਔਖਾ ਹੋ ਜਾਂਦਾ। ਸਟੇ ਮਿਲ ਗਈ, ਕਦੀ ਕੁਛ ਮਿਲ ਗਿਆ, ਸਾਰੀ ਸਾਰੀ ਉਮਰ ਬੰਦੇ ਦੀ ਲੰਘ ਜਾਂਦੀ ਆ। ਇੰਤਕਾਲ ਵਾਲਾ ਵੀ ਇਹੋ ਹੀ ਕੇਸ ਆ ਵੀ ਇੰਤਕਾਲ ਜਿਹੜੇ ਆ ਰੁਕੇ ਆ। ਥੋੜ੍ਹੀ ਜਿਹੀ ਗੌਰ ਕਰਕੇ DC ਨੂੰ ਕਹਿ ਕੇ ਮਾੜਾ ਜਿਹਾ ਡਿਟੇਲਾਂ ਕਢਾਓ ਪੰਜਾਬ ਦੀਆਂ ਵੀ ਕਿੰਨੇ ਲੋਕ ਇੰਤਕਾਲਾਂ ਤੋਂ ਤੰਗ ਹੋਏ ਪਏ ਆ।
ਜੀ ਮੰਤਰੀ ਜੀ।
ਬਹੁਤ ਹੀ ਮਾਨਯੋਗ ਸਪੀਕਰ ਸਾਹਿਬ, ਮੈਂ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਪਹਿਲੀ ਵਾਰ ਸੀਗਾ ਵੀ ਜਨ ਮਾਲ ਅਦਾਲਤ ਜਿਹੜੀ ਹੈ ਲਗਾਣੀ ਚਾਲੂ ਕੀਤੀ, ਜਿਹੜੀ ਲੁਧਿਆਣਾ, ਜਲੰਧਰ ਲਗਾਈ ਗਈ ਸੀ। ਔਰ ਪੈਂਡਿੰਗ ਇੰਤਕਾਲਾਂ ਦਾ ਮੈਂ ਵੇਰਵਾ ਲੋਕਾਂ ਦੇ ਵਿੱਚ ਪੈ ਕੇ ਅਫਸਰ ਸਾਹਿਬਾਨ, ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਨਾਲ ਲੈ ਕੇ, ਸਾਰੇ ਅਮਲੇ ਨੂੰ ਨਾਲ ਲੈ ਕੇ ਪੁੱਛਿਆ ਸੀ। ਉਸ ਦਿਨ ਜਲੰਧਰ ਦੇ ਵਿੱਚ 900 ਤੋਂ ਜ਼ਿਆਦਾ ਇੰਤਕਾਲ ਹੋਏ ਸੀ। ਉਸ ਤੋਂ ਬਾਅਦ ਅਸੀਂ ਫਿਰ ਇੱਕ ਸ਼ਨੀਵਾਰ ਦੇ ਦਿਨ, ਪਹਿਲੀ ਵਾਰ ਸੀਗਾ ਵੀ ਸ਼ਨੀਵਾਰ ਇੱਕ ਛੁੱਟੀ ਵਾਲੇ ਦਿਨ ਜਿਹੜਾ ਹੈ ਸਪੈਸ਼ਲ ਡੇ ਰੱਖਿਆ ਸੀ ਇੰਤਕਾਲਾਂ ਲਈ। 10 ਤੋਂ ਜ਼ਿਆਦਾ ਤਹਿਸੀਲਾਂ ਵਿਜ਼ਿਟ ਕੀਤੀਆਂ, 33,000 ਤੋਂ ਜ਼ਿਆਦਾ ਇੰਤਕਾਲ ਇੱਕ ਦਿਨ 'ਚ ਹੋਏ ਸੀ। ਉਸ ਤੋਂ ਬਾਅਦ ਫੇਰ ਦੁਬਾਰਾ ਜਿਹੜਾ ਹੈ ਇੱਕ ਹਫ਼ਤੇ ਬਾਅਦ ਇੰਤਕਾਲਾਂ ਦਾ ਅਸੀਂ ਰੱਖਿਆ ਸੀ ਸਪੈਸ਼ਲ ਪੀਰੀਅਡ, ਉਹਦੇ ਵਿੱਚ 55,000 ਦੇ ਕਰੀਬ ਇੰਤਕਾਲ ਦਰਜ ਕੀਤੇ ਗਏ ਇੱਕ ਦਿਨ 'ਚ। ਤਾਂ ਪੰਜਾਬ ਦੇ ਇਤਿਹਾਸ 'ਚ ਮੈਂ ਕਹਿ ਸਕਦਾ ਹਾਂ ਵੀ 85,000 ਇੰਤਕਾਲ ਜਿਹੜੇ ਆ ਤਕਰੀਬਨ ਦੋਵਾਂ ਦੇ ਵਿੱਚ ਜਦੋਂ ਦਰਜ ਕੀਤੇ ਸੀ, ਅਸੀਂ ਉਹਨਾਂ ਕੋਲ ਪੈਂਡੈਂਸੀ ਮੰਗੀ ਸੀ ਅਫਸਰ ਸਾਹਿਬਾਨ ਕੋਲ।
Very good.
ਬਿਲਕੁਲ ਮੈਂ ਪਠਾਨ ਜੀ ਮਾਜਰਾ ਸਾਹਿਬ ਦੇ ਨਾਲ ਸਹਿਮਤ ਹਾਂ ਕਿ ਕਿਸੇ ਬੰਦੇ ਨੂੰ ਇੰਤਕਾਲ 'ਚ ਦਿੱਕਤ ਨਹੀਂ ਆਣੀ ਚਾਹੀਦੀ। ਸੋ ਮੈਂ ਡਿਟੇਲਸ ਅਸੀਂ ਲਗਾਤਾਰ ਲੈਂਦੇ ਰਹਿੰਦੇ ਹਾਂ। ਅਗਰ ਕੋਈ ਖਾਸ ਪੈਂਡੈਂਸੀ ਆ, ਉਸ ਅਫਸਰ ਨੂੰ ਪੁੱਛਿਆ ਵੀ ਜਾਂਦਾ ਵੀ ਕਾਰਨ ਕੀ ਹੈ, ਲੇਕਿਨ ਇਹਦੇ ਵਿੱਚ ਅਗਰ ਕੋਈ ਕੁਤਾਹੀ ਹੈਗੀ ਆ, ਉਹਨੂੰ ਦੁਬਾਰਾ ਚੈੱਕ ਕਰਕੇ 30 ਦਿਨ ਦੇ ਵਿੱਚ ਸਿਰਫ ਇਤਰਾਜ਼ ਦਾ ਟਾਈਮ ਹੁੰਦਾ, ਇਸ ਕਰਕੇ ਰੱਖਿਆ ਜਾਂਦਾ। ਉਹਨੂੰ ਤੁਰੰਤ ਕਰਾਂਗੇ ਤਾਂ ਕੱਲ੍ਹ ਨੂੰ ਲੀਗਲ ਮੈਟਰ ਆ ਜਾਊਗੇ। ਲੇਕਿਨ ਮੈਂ ਤੁਹਾਨੂੰ ਇਹ ਅਸ਼ੋਰ ਕਰਦਾ ਤੁਹਾਡੇ ਰਾਹੀਂ ਐਮਐਲਏ ਸਾਹਿਬ ਨੂੰ ਵੀ ਲਗਾਤਾਰ ਮੈਂ ਕੱਲ੍ਹ ਹੀ ਦੇਖੂੰਗਾ, ਜਿੰਨੀਆਂ ਪੰਜਾਬ 'ਚ ਪੈਂਡੈਂਸੀਆਂ ਪਈਆਂ ਉਹ ਖਤਮ ਕਰਤੀਆਂ ਜਾਊਗੀਆਂ, ਉਹਨਾਂ ਇੰਤਕਾਲ ਲੋਕਾਂ ਦੇ ਦਰਜ ਹੋਊਗੇ।